PHC NEWS ਦੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਹਾਂ ਏਅਰਪੋਰਟ ਰੋਡ ਮੋਹਾਲੀ ਤੇ ਇੱਥੇ ਆਪਣੇ ਨਿਹੰਗ ਸਾਹਿਬ ਜੀ ਨੇ ਇੱਕ ਰਗੜਾ ਤਿਆਰ ਕਰਦੇ ਨੇ, ਯਾਨੀ ਕਿ ਬਹੁਤ ਵਧੀਆ ਕਾਜੂ ਬਦਾਮ ਪਾ ਕੇ, ਡਰਾਈ ਫਰੂਟ ਪਾ ਕੇ। ਦੇਖੋ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣੇ ਆਪਾਂ।
ਛੋਟੀ ਇਲਾਚੀ, ਗੁਲਾਬ ਦੇ ਪੱਤੀਆਂ, ਮਗਜ।
ਇਹਨੂੰ ਕਿਉਂ ਤੁਸੀਂ ਪ੍ਰੈਫਰ ਕਰਦੇ ਹੋ? ਕਿਉਂ ਲੋਕਾਂ ਨੂੰ ਇਹ ਪੀਣੀ ਚਾਹੀਦੀ ਹੈ? ਕਿ ਖਾਸ ਕੀ ਹੈ, ਇਹਦੇ ਖਾਸੀਅਤ ਕੀ ਹੈ?
ਇਹ ਜੀ ਬਹੁਤ ਅੱਛੀ ਹੈ ਸਿਹਤ ਵਾਸਤੇ, ਠੰਡੀ ਠੰਡਾ ਰੱਖਦੀ ਹੈ। ਹਾਂਜੀ, ਤਾਕਤਵਰ ਹੈ। ਨਾ ਸ਼ੂਗਰ ਹੈ, ਨਾ ਬੀਪੀ ਵੱਧਦਾ ਇਹਦੇ ਨਾਲ।
ਅੱਛਾ।
ਕੋਈ ਬਿਮਾਰੀ ਨਹੀਂ ਲੱਗਦੀ।
ਸੋ ਤੁਸੀਂ ਸਿੰਘ ਸਾਹਿਬ ਕਦੋਂ ਤੋਂ ਇੱਥੇ ਬੈਠਣਾ ਸ਼ੁਰੂ ਕੀਤਾ ਜੀ?
ਸਾਨੂੰ ਵੀ ਵੀਹ ਕੁ ਦਿਨ ਹੋ ਜਾਂਦੇ, ਪੰਦਰਾਂ।
ਹਾਂਜੀ, ਵੀਹ ਦਿਨ ਹੋ ਠੀਕ, ਪੰਦਰਾਂ ਦਿਨ ਹੋ ਗਏ, ਪੰਦਰਾਂ ਦਿਨ।
ਇਹ ਸਾਡਾ ਬੇਟਾ ਹੈ, ਉਹ ਸਾਡਾ ਭਾਣਜਾ ਇੱਕ।
ਠੀਕ।
ਇੱਕ ਬਰਾਦਰ ਆਪਣਾ ਨਿਹੰਗ ਸਿੰਘ, ਉਹ ਵੀ।
ਠੀਕ ਹੈ।
ਉਹ ਅੱਜ ਘਰ ਹੈ ਵੈਸੇ, ਉਹ ਵੀ ਨਾਲ।
ਇਹ ਸਥਿਤ ਹੈ ਏਅਰਪੋਰਟ ਰੋਡ ਮੋਹਾਲੀ, ਐਰੋ ਸਿਟੀ ਦੇ ਬਿਲਕੁਲ ਸਾਹਮਣੇ। ਤੇ ਹੋਰ ਵੀ ਤੁਸੀਂ ਬਹੁਤ ਚੀਜ਼ਾਂ ਪੀਂਦੇ ਹੋ, ਕੋਲਡ ਡਰਿੰਕਾਂ ਹੋਰ, ਇਸ ਤੋਂ ਵਧੀਆ ਬਾਬਾ ਜੀ ਦਾ ਰਗੜਾ ਪੀਓ, ਉਰੇ ਆ ਕੇ ਛਕੋ, ਯਾਨੀ ਕਿ ਸਿਹਤ ਬਣਾਓ, ਬਹੁਤ ਵਧੀਆ ਹੈ। ਧੰਨਵਾਦ।